ਜਿਹੜਾ ਮਸਲਾ ਕੁੱਲੜ ਪੀਜੇ ਵਾਲੇ ਦਾ ਕਾਫੀ ਗਰਮਾਇਆ ਹੋਇਆ ਮਸਲਾ, ਉਹ ਉਹਦੇ ਵਿੱਚ ਕੁਝ ਨਿਹੰਗ ਸਿੰਘ ਉਹਦੇ ਉੱਥੇ ਲੁਧਿ- ਲੁਧਿਆਣੇ, ਸੌਰੀ, ਜਲੰਧਰ ਗਏ ਆ ਉਹਦੇ ਮਸਲੇ 'ਚ, ਉਹਦੀ ਦੁਕਾਨ ਤੇ ਗਏ ਆ। ਉਸ ਬੰਦੇ ਨੇ ਉਹਨਾਂ ਨਿਹੰਗਾ ਸਿੰਘਾਂ ਬਾਰੇ ਕੀ ਗੱਲਾਂ ਕਹੀਆਂ ਤੇ ਉਸ ਬੰਦੇ ਨੇ ਜਿਹੜੇ ਬੰਦੇ ਨੇ ਉਹਨੇ ਖਿਲਾਫ ਬੋਲਿਆ ਉਹਨੂੰ ਕੀ ਗੱਲਾਂ ਕਹੀਆਂ ਉਹ ਕੁੱਲੜ ਫੁੱਲੜ ਪੀਜੇ ਵਾਲੇ ਨੇ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਤੇ ਆਪ ਸੰਗਤ ਜੇ ਕੋਈ ਵੀਰ ਜੁੜਦਾ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਥੋੜਾ ਜਿਹਾ ਜਲਦੀ ਹੈ ਕਿਉਂਕਿ ਥੋੜਾ ਰਹਿਰਾਸ ਸਾਹਿਬ ਦਾ ਟਾਈਮ ਹੋਣ ਵਾਲਾ ਹੈ ਤੇ ਸਾਨੂੰ ਵੀ ਥੋੜੀ ਜਲਦੀ ਆ। ਹੁਣ ਬੇਨਤੀ ਇਹ ਆ, ਉਹ ਬੰਦੇ ਦੀ ਮੈਂ ਵੀਡੀਓ ਸੁਣੀ ਆ, ਉਹ ਬੰਦਾ ਸ਼ਰੇਆਮ ਗਾਲਾਂ ਕੱਢ ਰਿਹਾ ਹੈ, ਲੋਕੀ ਮੱਚਦੇ ਆ ਕਹਿੰਦਾ ਮੇਰੇ ਤੋਂ। ਉਹ ਬੰਦਾ ਕਹਿੰਦਾ ਕਹਿੰਦਾ ਕਿ ਲੋਕੀ ਨਾ ਕਹਿੰਦਾ ਮੇਰੀ ਵੀਡੀਓ ਤੋਂ ਫੇਮ ਭਾਲਦੇ ਆ। ਉਹ ਕੁੱਲੜ ਪੀਜੇ ਵਾਲਾ ਬੇਸ਼ਰਮ ਬੰਦਾ, ਮੈਂ ਉਸ ਲੱਚਰ ਨੂੰ, ਉਸ ਬੇਸ਼ਰਮ ਨੂੰ ਬੇਸ਼ਰਮੀ ਕਹੂੰਗਾ। ਕਹਿੰਦਾ ਲੋਕ ਮੇਰੇ ਤੋਂ ਫੇਮ ਭਾਲਦੇ ਆ, ਜਿਹਦਾ ਕਹਿੰਦਾ ਕੋਈ ਜਿਹਨੂੰ ਕੋਈ ਜਾਣਦਾ ਨਹੀਂਗਾ, ਕਹਿੰਦਾ ਸਾਡੀ ਕਹਿੰਦਾ ਜਿਹਦੀ ਵੀਡੀਓ ਕੋਈ ਵੇਖਦਾ ਨਹੀਂਗਾ, ਕਹਿੰਦਾ ਉਹ ਕਹਿੰਦਾ ਮੇਰਾ ਨਾਂ ਲੈ ਕੇ ਵੀਡੀਓ ਪਾਉਂਦੇ ਆ ਤੇ ਵੀਡੀਓ ਕਹਿੰਦਾ ਚੱਲ ਜਾਂਦੀ ਆ, ਅਗਲੀ ਵੀਡੀਓ ਕਹਿੰਦਾ ਹੋਰ ਪਾ ਦਿੰਦੇ ਆ। ਉਹ ਲਾਹਨਤੀਆ, ਤੈਨੂੰ ਕੋਈ ਬੰਦਾ, ਅਸੀਂ ਮੋਗੇ ਤੋਂ ਆ, ਤੈਨੂੰ ਤੂੰ ਅਸੀਂ ਤੈਨੂੰ ਜਾਣਦੇ ਵੀ ਨਹੀਂ ਸੀਗੇ। ਜੇ ਤੂੰ ਆਹ ਗੰਦ ਪਾਇਆ ਏ ਤਾਂ ਹੀ ਤੈਨੂੰ ਜਾਣਿਆ ਨਾ, ਅਸੀਂ ਤੇਰੀ ਪਹਿਲਾਂ ਕੋਈ ਵੀਡੀਓ ਵੀ ਨਹੀਂ ਵੇਖੀ ਸੀਗੀ। ਸਾਨੂੰ ਤੇਰੇ ਤੋਂ ਨਾ ਫੇਮ ਫੂਮ ਦੀ ਕੋਈ ਲੋੜ ਨਹੀਂ। ਸਾਡਾ ਤਾਂ ਫੇਮ ਆ ਸਾਡਾ ਬਾਪੂ, ਸਾਡਾ ਬਾਣਾ। ਤੇਰੇ ਵਰਗਿਆਂ ਤੋਂ ਜੋ ਜਨਾਨੀਆਂ ਨੂੰ ਲੋਕਾਂ ਸਾਹਮਣੇ ਨੰਗੀਆਂ ਕਰਕੇ ਫੇਮ ਵਾਲੀ ਗੱਲ ਕਿਹੜੀ ਹੋਈ ਇਹ 'ਚ? ਧੀਆਂ ਭੈਣਾਂ ਨੰਗੀਆਂ ਕਰ ਲੋ ਲੋਕਾਂ ਸਾਹਮਣੇ ਤੇ ਤੂੰ ਇਹਨੂੰ ਫੇਮ ਕਹਿੰਦਾ ਏ, ਇਹ ਕਾਹਦੀ ਮਸ਼ਹੂਰੀ ਹੋਈ? ਸਾਡੀ ਉਹ ਤੇਰੀ ਘਰ ਵਾਲੀ ਆ, ਚਲੋ ਸਾਡੇ ਬੱਚਿਆਂ ਵਰਗੀ, ਅਸੀਂ ਉਹਨੂੰ ਕੁਛ ਨਹੀਂ ਕਹਿੰਦੇ, ਪਰ ਮੈਂ ਉਸ ਬੱਚੀ ਨੂੰ ਵੀ ਸਮਝਾਉਣਾ ਚਾਹੁੰਦਾ ਕਿ ਇਸ ਗੰਦ ਮਗਰ ਲੱਗ ਕੇ, ਇਸ ਪਾਗਲ ਮਗਰ ਲੱਗ ਕੇ ਕੁੜੀਏ ਆਪਦਾ ਤੂੰ ਕਿਉਂ ਆਪਦੀ ਬੇਇੱਜ਼ਤੀ ਕਰਾ ਰਹੀ ਆ? ਸ਼ਹੀਦੀਆਂ ਦੇ ਦਿਨ ਚੱਲਦੇ, ਤੁਸੀਂ ਇਹ ਕਿਹੜਾ ਕੰਮ ਸ਼ੁਰੂ ਕਰ ਲਿਆ ਆ? ਨਵਾਂ ਕੰਮ ਫੇਰ ਛੇੜ ਲਿਆ ਤੂੰ, ਵੀਡੀਓ ਬਣਾਉਣਾ ਹੈ ਤੂੰ। ਚਲੋ ਤੂੰ ਆਪਦੀ ਕਹਿੰਦਾ ਵੀ ਤੂੰ ਆਪਦੀ ਰੋਜੀ ਰੋਟੀ ਵਾਸਤੇ ਚਲਾਉਣਾ, ਤੇ ਅੱਜ ਜਿਹੜੇ ਸ਼ਹੀਦੀ ਦਿਹਾੜੇ ਚੱਲਦੇ ਸੀ ਤੂੰ ਤੇਰੀ ਚੱਲ ਤੈਨੂੰ ਜੇ ਚਾਰ ਲੋਕ ਦੇਖਦੇ ਆ ਨਾ, ਤੇ ਤੂੰ ਉਹ ਅੱਜ ਕੋਈ ਸਾਡੇ ਸਿੱਖ ਇਤਿਹਾਸ ਬਾਰੇ ਵੀਡੀਓ ਪਾਉਣ ਦਾ ਤੇ ਲੋਕਾਂ ਨੂੰ ਗਾਲਾਂ ਕੱਢ ਕੇ ਜ਼ਰੂਰ ਤੂੰ ਆਉਣੀਆਂ ਸੀਗੀਆਂ। ਲੋਕ ਤੇਰੇ ਤੋਂ ਫੇਮ ਭਾਲਦੇ ਆ। ਓਏ ਗੱਲ ਸੁਣ ਏ, ਇਹੋ ਜਿਹਾ ਫੇਮ ਮਹਾਰਾਜ ਕਿਸੇ ਨੂੰ ਨਾ ਦੇਵੇ ਜਿਹੜਾ ਤੈਨੂੰ ਫੇਮ ਮਿਲਿਆ ਏ। ਜਿਹੜੀ ਤੈਨੂੰ ਮਸ਼ਹੂਰੀ ਹੋਈ ਨਾ, ਤੇਰੀ ਮਸ਼ਹੂਰੀ ਹੋਈ ਆ, ਇਹੋ ਜਿਹੀ ਮਸ਼ਹੂਰੀ ਵਾਹਿਗੁਰੂ ਸੱਚੇ ਪਾਤਸ਼ਾਹ ਕਿਸੇ ਨੂੰ ਮਸ਼ਹੂਰੀ ਨਾ ਦੇਵੇ ਇਹੋ ਜਿਹੀ।
ਜਿਹੜੀ ਤੈਨੂੰ
ਕੀ ਲੈਣਾ ਇਸ ਮਸ਼ਹੂਰੀ ਤੋਂ ਅਸੀਂ? ਕਿਹਨੇ ਲੈਣਾ? ਕੋਈ ਕੋਈ ਚਾਹੂਗਾ ਵੀ ਮੈਨੂੰ ਇਹੋ ਜਿਹੀ ਮਸ਼ਹੂਰੀ ਮਿਲੇ ਵੀ ਮੇਰੇ ਘਰ ਵਾਲੇ ਦਾ ਨੰਗੇਜ ਪੂਰੀ ਦੁਨੀਆ ਵੇਖੇ? ਕੀ ਲੈਣਾ ਇਹੋ ਜਿਹੀ ਮਸ਼ਹੂਰੀ ਤੋਂ ਕਿਸੇ ਨੇ? ਆਪਦੇ ਆਪ ਨੂੰ ਕੰਟਰੋਲ 'ਚ ਰੱਖ, ਆਪਦੀ ਪੱਗ ਤੇਰੇ ਸਿਰ ਦੇ ਉੱਤੇ ਬੰਨੀ ਆ, ਇਹ ਚਵਲਾਂ ਵਾਲੀਆਂ ਗੱਲਾਂ ਕਰਦਾ ਏ।
ਕਿਸੇ ਨੂੰ ਤੇਰੇ ਤੋਂ ਕੋਈ ਫੇਮ ਨਹੀਂ ਚਾਹੀਦਾ। ਐਵੇਂ ਨਾ ਕਿਸੇ ਭੁਲੇਖੇ 'ਚ ਫਿਰਦਾ ਰਵੀਂ ਵੀ ਤੇਰੇ ਤੋਂ। ਤੂੰ ਹੈ ਕੀ ਆ? ਐਡੀ ਕਿਹੜੀ ਸੈਲੀਬ੍ਰਿਟੀ ਆ ਤੂੰ? ਤੂੰ ਡਾਇਰੈਕਟ ਲੋਕਾਂ ਨੂੰ ਗਾਲਾਂ ਕੱਢਣ ਲੱਗਾ ਪਿਆ। ਤੂੰ ਆਪਦਾ ਕਰ ਜੋ ਕਰਨਾ ਹੈ ਕਰੀ ਚੱਲ, ਪਰ ਲੱਚਰਤਾ ਤੋਂ ਤੇਰੇ ਸਿਰ ਤੇ ਪੱਗ ਕਰਕੇ ਤੈਨੂੰ ਲੋਕ ਕਹਿੰਦੇ ਆ। ਜੇ ਤੇਰੇ ਸਿਰ ਤੇ ਪੱਗ ਨਾ ਹੁੰਦੀ ਤੈਨੂੰ ਕਿਸੇ ਨੇ ਕਹਿਣਾ ਸੀਗਾ? ਤੈਨੂੰ ਪਤਾ ਕੁੜੀ ਬਾਰੇ, ਤੇਰੇ ਘਰ ਵਾਲੀ ਬਾਰੇ ਲੋਕ ਕਿੰਨੇ ਕਿੰਨੇ ਗੰਦੇ ਕਮੈਂਟ ਕਰਦੇ ਆ ਤੈਨੂੰ, ਪਰ ਸ਼ਰਮ ਹੈ ਨਹੀਂ ਨਾ। ਸਾਨੂੰ ਪੜ੍ਹ ਕੇ ਸ਼ਰਮ ਲੱਗਦੀ ਆ, ਪਰ ਤੈਨੂੰ ਤਾਂ ਸ਼ਰਮ ਹੀ ਹੈ ਨਹੀਂ ਇਹ ਗੱਲ ਦੀ। ਬੇਸ਼ਰਮ ਬੰਦਾ ਯਾਰ, ਉਤੋਂ ਚਾਵਲ ਚਾਵਲ ਕੇ ਬੋਲਦਾ ਵੀ ਲੋਕ ਸਾਡੇ ਤੋਂ ਮਸ਼ਹੂਰੀ ਭਾਲਦੇ ਆ, ਸਾਡਾ ਨਾਂ ਲੈ ਕੇ ਲੋਕ ਮਸ਼ਹੂਰ ਹੁੰਦੇ ਆ। ਹੱਦ ਹੋ ਗਈ ਇਹਦੀ। ਤੇ ਦੂਜੀ ਗੱਲ ਆ, ਜਿਹੜਾ ਕੋਈ ਨਿਹੰਗ ਸਿੰਘ ਆ ਮੰਗੂ ਮੱਠ, ਮੈਂ ਉਹਨੂੰ ਪੁੱਛਣੀ ਚਾਹੁੰਦਾ, ਇਹ ਤੈਨੂੰ ਸ਼ਰਮ ਨਾ ਆਈ ਤੈਨੂੰ ਪੈਸਿਆਂ ਦੀ ਗੱਲ ਕਰਦੇ ਨੂੰ? ਤੂੰ ਗਿਆ ਉੱਥੇ ਅਗਵਾਈ ਕਰਨ ਗਿਆ ਤੂੰ ਪੱਗ ਦੀ, ਕਿ ਦਸਤਾਰ ਬੰਨ੍ਹ ਕੇ ਤੂੰ ਲੱਚਰਤਾ ਫੈਲਾ ਰਿਹਾ, ਤੇ ਤੂੰ ਜਾ ਕੇ ਉੱਥੇ ਪੈਸੇ ਮੰਗ ਰਿਹਾ, ਤੇਰੀ ਵੀਡੀਓ ਵਾਇਰਲ ਕਰੀ ਜਾਂਦਾ ਉਹ। ਹੱਦ ਹੋ ਗਈ ਤੇਰੀ। ਮਾੜੀ ਮੋਟੀ ਨਾ ਸ਼ਰਮ ਮੰਨ ਲਿਆ ਕਰੋ ਤੁਸੀਂ ਵੀ, ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਓ, ਇਹ ਚੰਗੇ ਨਹੀਂ ਲੱਗਦੇ। ਉਹ ਕਹਿੰਦਾ ਮੇਰੇ ਤੋਂ ਪੰਜਾਹ ਹਜ਼ਾਰ ਰੁਪਈਆ ਮੰਗੀ ਜਾਂਦਾ ਉਹ। ਫੋਟੋ ਬਕਾਇਦਾ ਵਿਖਾ ਕੇ, ਬਕਾਇਦਾ ਉਹਨੇ ਵੀਡੀਓ ਚਲਾਈ ਨਾਲ। ਤੈਨੂੰ ਤੈਨੂੰ ਸ਼ਰਮ ਚਾਹੀਦੀ ਹੈ ਤੈਨੂੰ। ਨਾਲ ਇੱਕ ਦੋ ਦੋ ਤਿੰਨ ਹੋਰ ਸਿੰਘ ਆ। ਦੇਖੋ ਥੋੜੀ ਬਹੁਤੀ ਨਾ ਬਾਣੇ ਦੀ ਲਾਜ ਰੱਖੋ, ਇਸ ਬਾਣੇ ਤੇ ਨਾ ਉਂਗਲਾਂ ਨਾ ਕਰਾਓ ਲੋਕਾਂ ਤੋਂ। ਇਹ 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 ਗੱਲਾਂ ਕਰਕੇ ਨਾ ਲੋਕਾਂ ਦੀ ਜਿਹੜੀ ਇੱਜ਼ਤ ਆ, ਲੋਕਾਂ ਦੀ ਨਿਗਾਹ 'ਚ ਇੱਜ਼ਤ ਆ ਬਾਣੇ ਦੀ, ਉਹ ਘਟਦੀ ਆ। ਤੇਰੇ ਵਰਗੇ ਹੁਣ ਇੱਕ ਦੀ ਵਜ੍ਹਾ ਨਾਲ ਇਸ ਬੰਦੇ ਨੇ ਹਰ ਇੱਕ ਬੰਦੇ ਨੂੰ ਚੋਰ ਦੀ ਨਿਗਾਹ ਨਾਲ ਵੇਖਣਾ ਵੀ ਵੀ ਸਿੰਘ ਉਹੋ ਜਿਹਾ ਹੋਊਗਾ, ਉਹ ਵੀ ਸਿੰਘ ਉਹੋ ਜਿਹਾ ਹੋਊਗਾ। ਸਮਝੋ ਮਾੜੀ ਮੋਟੀ ਗੱਲ ਨੂੰ, ਨਾ ਕਰਿਆ ਕਰੋ। ਸ਼ਹੀਦੀ ਦਿਨ ਚੱਲਦੇ ਆ। ਮੈਂ ਮੈਂ ਨਾ ਦਾਸ ਨੇ ਬਹੁਤ ਦਿਨ ਹੋ ਗਏ ਮੈਂ ਵੀਡੀਓ ਵਾੜੀ ਹੈ ਨਾ ਪਾਉਣ ਤੋਂ ਚੱਲਦਾ ਸੀਗਾ। ਮੈਂ ਕਿਹਾ ਨਹੀਂ, ਆਪਾਂ ਕੋਈ ਵੀਡੀਓ ਨਹੀਂ ਪਾਉਣੀਗੀ ਕਿਉਂਕਿ ਸ਼ਹੀਦੀ ਦਿਨ ਚੱਲਦੇ। ਪਰ ਇਹਨਾਂ ਨੇ ਆ ਕੁਛ ਆ ਬਾਹਰਲੇ ਬੂਹਰਲੇ ਜਿਹੜੇ ਆ, ਹੱਦ ਹੀ ਕਰਤੀ ਇਹਨਾਂ ਨੇ। ਚੌਵੀ ਘੰਟੇ ਇੱਕ ਉਹ ਲੇਡੀਜ਼ ਆ, ਤਿੰਨ ਚਾਰ ਹੋਰ ਆ, ਇਹਨਾਂ ਨੂੰ ਕੋਈ ਮਤਲਬ ਨਹੀਂ ਸ਼ਹੀਦੀ ਦੇ ਚੱਲਦੇ ਆ। ਮਤਲਬ ਸਿੱਖਾਂ ਦੇ ਹਿਰਦੇ ਵਲੂੰਧਰੇ ਹੁੰਦੇ ਇਹਨਾਂ ਦਿਨਾਂ 'ਚ। ਸਾਡੇ ਹਰ ਵਕਤ ਤਾਜ਼ੀ ਮਤਲਬ ਇਹ ਚੀਜ਼ਾਂ ਇੱਥੇ ਆ ਕੇ ਤਾਜ਼ਾ ਤਾਜ਼ਾ ਹੋ ਜਾਂਦਾ ਹੈਗਾ, ਮਸਲਾ ਬਣ ਜਾਂਦਾ ਹੈਗਾ ਵੀ ਸਾਡੇ ਸਾਹਿਬਜ਼ਾਦਿਆਂ ਨਾਲ ਐ ਹੋਇਆ, ਸਿੰਘਾਂ ਨਾਲ ਐ ਹੋਇਆ, ਕਿਹੜੇ ਦਿਨ ਚੱਲਦੇ ਆ। ਜਿਵੇਂ ਬਸ ਕੱਲਾ ਪੈਸਾ ਚਾਹੀਦਾ ਤੇ ਨੱਪੀ ਆਉਂਦੇ ਕਿੱਲੀ, ਜੋ ਆਉਂਦਾ ਮੂੰਹ ਦੇ ਵਿੱਚ ਬਕੀ ਆਉਂਦੇ ਆ।
ਮੰਗੂ ਮੱਠ, ਕੀ ਇਹਦਾ ਨਾਂ? ਮੰਗੂ ਮੱਠ ਨਹੀਂ, ਕੀ ਇਹਦਾ ਨਾਂ ਹੈਗਾ ਯਾਰ? ਰਮਨਦੀਪ। ਰਮਨਦੀਪ, ਆਪਦੀ ਇਹ ਚੀਜ਼ ਪ੍ਰੂਫ ਕਰ ਤੂੰ ਵੀ। ਤੇਰੇ ਤੇ ਲਾਇਆ ਉਹਨੇ ਇਲਜ਼ਾਮ, ਉਹਨੇ ਕਿਹਾ ਹੈ ਕਿ ਮੇਰੇ ਤੋਂ ਪੰਜਾਹ ਹਜ਼ਾਰ ਰੁਪਈਆ ਮੰਗਿਆ ਉਹਨੇ, ਤੇ ਤੂੰ ਇਹ ਗੱਲ ਨੂੰ ਰਮਨਦੀਪ ਪ੍ਰੂਫ ਕਰ, ਕਿਉਂਕਿ ਤੇਰੀ ਗੱਲ ਨਹੀਂ ਹੈਗੀ ਇਹ, ਇਹ ਗੱਲ ਆਉਂਦੀ ਬਾਣੇ ਤੇ, ਇਹ ਬਾਣੇ ਤੇ ਉਂਗਲ ਉੱਠ ਰਹੀ ਆ, ਤੇ ਤੂੰ ਇਹ ਗੱਲ ਦਾ ਪ੍ਰੂਫ ਕਰ ਵੀ ਮੈਂ ਕਿਸੇ ਤੋਂ ਪੰਜਾਹ ਹਜ਼ਾਰ ਨਹੀਂ ਮੰਗਿਆ ਹੈਗਾ। ਫੇਰ ਉਹਨੂੰ ਸਾਰੇ ਸਿੰਘ ਉਸ ਬੰਦੇ ਨੂੰ ਪੁੱਛੀਏ ਵੀ ਤੂੰ ਕੌਣ ਹੁੰਨਾ ਏ ਬਾਣੇ ਵਾਲੇ ਸਿੰਘ ਤੇ ਇਲਜ਼ਾਮ ਲਾਉਣ ਵਾਲਾ? ਜੇ ਤੂੰ ਸੱਚਾ ਏ ਤੇ ਰਮਨਦੀਪ ਤੈਨੂੰ ਇਹ ਗੱਲ ਪ੍ਰੂਫ ਕਰਨੀ ਪੈਣੀ ਆ, ਨਹੀਂ ਤਾਂ ਫਿਰ ਅਸੀਂ ਸਮਝਾਂਗੇ, ਸਾਰੇ ਸਾਰੀ ਸੰਗਤ ਇਹ ਗੱਲ ਸਮਝੂਗੀ ਕਿ ਵਾਕਿਆ ਹੀ ਤੂੰ ਤੋਂ ਪੈਸੇ ਮੰਗੇ ਆ।
ਉਹਨਾਂ ਨੂੰ ਚਾਹੀਦਾ ਬਾਬਾ ਸਮਝਣਾ।
ਜੌਨਦੀਪ ਬਾਈ ਜੀ, ਇਹ ਮੰਗੂ ਮੱਠ ਵਾਲਾ ਚੋਰ ਠੱਗ ਬੰਦਾ ਸਿੱਖ ਧਰਮ ਦਾ ਨੁਕਸਾਨ ਕਰਦਾ ਹੈ। ਉਹ ਭਰਾਵੋ, ਤੁਸੀਂ ਵੀ ਨਾ ਦਬਾ ਦਬ ਜੇ ਨੁਕਸਾਨ ਕਰਦਾ ਤਾਂ ਉਹਨੂੰ ਜਵਾਬ ਦਿਆ ਕਰੋ। ਸਿੱਖ ਧਰਮ ਦਾ ਨੁਕਸਾਨ ਕੋਈ ਕੋਈ ਬੰਦੇ ਦੀ ਜ਼ਰੂਰਤ ਨਹੀਂ ਸਿੱਖ ਧਰਮ ਦਾ ਨੁਕਸਾਨ ਕਰ ਜਾਵੇ। ਇੱਥੇ ਲੱਲੂ ਪੰਜੂ ਹੋਰ ਬਥੇਰੇ ਆਏ ਆ, ਬਥੇਰਿਆਂ ਨੇ ਚਾਹਿਆ ਕਿ ਸਿੱਖ ਧਰਮ ਦਾ ਨੁਕਸਾਨ ਕਰ ਜਾਈਏ, ਪਰ ਨਹੀਂ, ਸਿੱਖ ਧਰਮ ਦਾ ਨੁਕਸਾਨ ਕੋਈ ਸਿੰਘਾ ਨਹੀਂ ਕਰ ਸਕਦਾ। ਸਿੱਖ ਧਰਮ ਨੂੰ, ਇਹ ਗੁਰੂ ਪਾਤਸ਼ਾਹ ਦਾ ਧਰਮ ਆ, ਇਹ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਹੋਇਆ ਪੰਥ ਆ ਇਹ, ਇਹਨੂੰ ਕੋਈ ਵੀ ਬੰਦਾ ਨੁਕਸਾਨ ਨਹੀਂ ਕਰ ਸਕਦਾ ਇਹਦਾ। ਇੱਥੇ ਬਥੇਰੇ ਆਏ ਆ, ਮੁਗਲ ਵੀ ਆਏ ਆ, ਤੁਰਕੀ ਵੀ ਆਏ ਆ, ਅੰਗਰੇਜ਼ ਵੀ ਆਏ ਆ, ਬਥੇਰਾ ਕੁਛ ਆਇਆ ਇੱਥੇ, ਇਹਦਾ ਕੋਈ ਨੁਕਸਾਨ ਨਹੀਂ ਕਰਨ ਵਾਲਾ ਜੰਮਿਆ ਹੈਗਾ। ਪਰ ਇਹਨਾਂ ਲੋਕਾਂ ਨੂੰ ਸ਼ਰਮ ਚਾਹੀਦੀ ਆ। ਜੇ ਤੁਸੀਂ ਗਏ ਆ, ਤੁਸੀਂ ਗਏ ਆ ਸਿਰਫ ਇੱਕ ਇਸ ਕਰਕੇ ਕਿ ਉਹ ਮੁੰਡਾ ਸਿੱਖ ਆ, ਉਹ ਸਿਰ ਤੇ ਦਸਤਾਰ ਸਜਾਉਂਦਾ ਏ, ਤੁਸੀਂ ਇਸ ਕਰਕੇ ਗਏ ਆ ਕਿ ਤੁਸੀਂ ਉੱਥੇ ਜਾ ਕੇ ਪੈਸੇ ਮੰਗਣੇ ਯਾਰ। ਉਹ ਮੁੰਡਾ ਉਹ ਵੀਡੀਓ ਵਾਇਰਲ ਕਰੀ ਜਾਂਦਾ, ਉਹ ਮੁੰਡਾ ਕਹਿੰਦਾ ਇਹਨਾਂ ਨੇ ਪੈਸੇ ਮੰਗੇ ਮੇਰੇ ਤੋਂ। ਤੇ ਇਸ ਬੰਦੇ ਨੂੰ ਹੁਣ ਮੈਂ ਸੰਗਤ ਨੂੰ ਕਹਿੰਦਾ ਕਿ ਇਹ ਰਮਨਦੀਪ ਕੋਲੇ ਵੀਡੀਓ ਲਾਜ਼ਮੀ ਜਾਵੇ ਕਿ ਰਮਨਦੀਪ ਨੂੰ ਇਹ ਗੱਲ ਪ੍ਰੂਫ ਕਰਨੀ ਪੈਣੀ ਆ ਕਿ ਅਸੀਂ ਕੋਈ ਪੈਸਾ ਨਹੀਂ ਲਿਆ, ਕੋਈ ਪੈਸਾ ਨਹੀਂ ਮੰਗਿਆ ਸੀ ਇਹਨਾਂ ਕੋਲੋਂ। ਰਮਨਦੀਪ ਇਹ ਗੱਲ ਪ੍ਰੂਫ ਕਰੇ ਤੇ ਨਹੀਂ ਰਮਨਦੀਪ ਤੇਰੇ ਵਾਸਤੇ ਬਹੁਤ ਗਲਤ ਗੱਲ ਨੇ, ਤੇ ਤੂੰ ਵੀ ਓਨਾ ਹੀ ਚੋਰ ਆ। ਜੇ ਤੂੰ ਇਹ ਇਹ ਚੀਜ਼ 'ਚ ਝੂਠਾ ਨਿਕਲਦਾ ਨਾ, ਫਿਰ ਤੂੰ ਵੀ ਓਨਾ ਹੀ ਪੰਥ ਦਾ ਦੋਖੀ ਆ ਜਿੰਨਾ ਇਹ ਅੱਜ ਆਹ ਏ। ਕੀ ਇਹਦਾ ਨਾਂ ਹੈਗਾ ਆ ਮੁੰਡੇ ਦਾ, ਕੁੱਲੜ ਪੀਜੇ ਵਾਲੇ ਦਾ। ਜੇ ਕੁੱਲੜ ਪੀਜੇ ਵਾਲਾ ਗਲਤ ਆ ਨਾ, ਤੇ ਤੂੰ ਵੀ ਗਲਤ ਹੀ ਮੰਨਿਆ ਜਾਣਾ ਏ। ਤੇ ਕੁੱਲੜ ਪੀਜੇ ਵਾਲੇ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਗੱਲ ਸੁਣ ਲੈ ਮਿੱਤਰਾ, ਆਪਦੀ ਇੱਜ਼ਤ ਆਪਦੇ ਹੱਥ ਵਿੱਚ ਹੁੰਦੀ ਆ। ਤੈਨੂੰ ਮਹਾਰਾਜ ਨੇ ਕੋਈ ਟੈਲੈਂਟ ਬਖਸ਼ਿਆ ਨਾ, ਤੇ ਉਹਨੂੰ ਟੈਲੈਂਟ ਵਾਂਗੂ ਯੂਜ਼ ਕਰ, ਠੀਕ ਆ? ਧੀਆਂ ਭੈਣਾਂ ਨੰਗੀਆਂ ਕਰਕੇ ਲੋਕਾਂ ਦੇ ਮੂਹਰੇ ਵਿਖਾਉਣੀਆਂ, ਇਹ ਕਿਹੜਾ ਟੈਲੈਂਟ ਹੋਇਆ? ਕਿਹੜੀ ਮਸ਼ਹੂਰੀ ਹੋਈ? ਜੇ ਕੋਈ ਬੰਦਾ ਕਵੇ ਓਏ ਇਹ ਇਹਨਾਂ ਲ- ਗੱਲਾਂ ਪਿੱਛੇ ਨਾ ਕਤਲ ਹੋ ਜਾਂਦੇ ਸੀ ਆਪਣੇ ਬਜ਼ੁਰਗ, ਆਪਣੇ ਕਿਹੜੇ ਪੁਰਾਣੇ ਬਜ਼ੁਰਗ ਸੀ ਨਾ। ਹੁਣ ਤਾਂ ਦੁਨੀਆ 'ਚ ਸ਼ਰਮ ਨਾਂ ਦੀ ਚੀਜ਼ ਖਤਮ ਹੋ ਚੱਲੀ ਹੈ ਦੁਨੀਆ 'ਚ। ਇਹ ਪੰਜਾਬ ਦੀ ਧਰਤੀ ਆ, ਇੱਥੇ ਇਸ ਚੀਜ਼ ਦੇ ਨਾਂ ਤੇ ਨਾ ਕੋਈ ਧੀ ਭੈਣ ਦੇ ਧੀ ਭੈਣ ਵੱਲ ਕੋਈ ਅੱਖ ਚੱਕ ਕੇ ਝਾਕ ਲੈਂਦਾ ਸੀ ਨਾ, ਤੇ ਕਤਲ ਹੋ ਜਾਂਦੇ ਸੀ, ਕਤਲ। ਅੱਜ ਯਾਰ ਸ਼ਰਮ ਲਾਹ ਲਈ ਆ ਸਾਡੇ ਲੋਕਾਂ ਨੇ, ਸਿਰਾਂ ਤੇ ਪੱਗਾਂ ਬੰਨ੍ਹੀਆਂ। ਇੱਕ ਦੋ ਹੋਰ ਲੰਡਰ ਆ ਕੁੱਤੇ, ਇੱਕ ਦੋ ਹੋਰ ਉਹ ਤਾਂ ਆ ਸਜਾਈ ਫਿਰਦੇ ਆ, ਤਾਂ ਦੂਜੇ ਦਮਾਲੇ ਸਜਾਏ ਵੇ ਉਹਨਾਂ ਦੇ। ਮੈਂ ਪਹਿਲਾਂ ਵੀਡੀਓ ਪਾਈ ਸੀ, ਉਹ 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 ਕ- ਬੀਬੀ ਦੇ ਵੀ ਦਮਾਲਾ ਕੇਸਕੀ ਬੰਨ੍ਹੀ ਹੈ ਤੇ ਕੁੱਤੇ ਦੇ ਵੀ ਦਮਾਲਾ ਸਜਾਇਆ ਵਿਆ, ਤੇ ਉਹ ਕਿੱਡੇ ਗਲਤ ਤਰੀਕੇ ਨਾਲ ਉਹਨਾਂ ਨੇ ਵੀਡੀਓ ਬਣਾ ਕੇ ਪਾਈ ਆ। ਸ਼ਰਮ ਹੀ ਲਾਹ ਲਈ ਯਾਰ ਲੋਕਾਂ ਨੇ। ਤੇ ਮੇਰੇ ਵੀਰ ਨਾ, ਤੁਸੀਂ ਜਿੰਨੀ ਵੀ ਸੰਗਤ ਦਾਸ ਨਾਲ ਜੁੜਦੀ ਆ ਜਾਂ ਦਾਸ ਦੀ ਕੋਈ ਵੀਡੀਓ ਦੇਖਦਾ ਏ, ਤੁਸੀਂ ਮੇਰੇ ਵੀਰ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ, ਭਾਵੇਂ ਤੁਸੀਂ ਕੇਸ ਧਾਰੀ ਆ ਭਾਵੇਂ ਸਹਿਜਧਾਰੀ ਆ, ਇਹਨਾਂ ਚੀਜ਼ਾਂ ਤੇ ਨਾ ਕੰਟਰੋਲ ਕਰਿਆ ਕਰੋ। ਇਹੋ ਜਿਹੇ ਲੱਚਰ ਬੰਦਿਆਂ ਨੂੰ ਜਿਹੜੇ ਸਿੱਖ ਧਰਮ ਵਿੱਚ ਰਹਿ ਕੇ ਇੰਨੀ ਲੱਚਰਤਾ ਫੈਲਾਉਂਦੇ, ਇਹਨਾਂ ਨੂੰ ਜਵਾਬ ਦਿਆ ਕਰੋ, ਇਹਨਾਂ ਦੀ ਬੇਇੱਜ਼ਤੀ ਕਰਿਆ ਕਰੋ, ਇਹਨਾਂ ਦੀਆਂ ਵੀਡੀਓ ਵਾਇਰਲ ਨਾ ਕਰਿਆ ਕਰੋ। ਜਦੋਂ ਤੁਸੀਂ ਅਸੀਂ ਸਾਰੇ ਇਹਨਾਂ ਦੀਆਂ ਵੀਡੀਓ ਵਾਇਰਲ ਕਰਦੇ ਆ ਤੇ ਇਹਨਾਂ ਨੂੰ ਮਤਲਬ ਆ ਜਿਹੜੇ ਕਿ ਵਿਊ ਆ ਵਾਧੇ ਵੂਧੇ ਇਹਨਾਂ ਦੇ ਜੋ ਵੀ ਹੁੰਦਾ ਹੈਗਾ, ਤੇ ਇਹਨਾਂ ਦੇ ਇਹਨਾਂ ਨੂੰ ਉਹ ਚੀਜ਼ ਦੇ ਪੈਸੇ ਆਉਣ ਲੱਗਦੇ, ਤੇ ਇਹ ਫਿਰ ਗਾਲਾਂ ਗੂਲਾਂ ਨੂੰ ਕੁਝ ਨਹੀਂ ਸਮਝਦੇ। ਜਦੋਂ ਕਹਿੰਦੇ ਨਾ, ਉਹ ਕਹਿੰਦੇ ਹੁੰਦੇ ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ, ਤੇ ਉਹ ਕਹਿੰਦੇ ਨਹੀਂ ਇਹ ਤਾਂ ਭੁੰਜੇ ਹੀ ਖਾਂਦੇ ਹੁੰਦੇ ਆ। ਉਹ ਗੱਲ ਬਣੀ ਪਈ ਆ। ਜਦੋਂ ਪੈਸੇ ਆਉਣ ਲੱਗ ਜਾਂਦੇ ਆ ਨਾ ਇਹਨਾਂ ਨੂੰ, ਆਹ ਸੋਸ਼ਲ ਸਾਈਟ ਤੋਂ ਪੈਸੇ ਆਉਣ ਲੱਗ ਜਾਂਦੇ ਆ, ਉਦੋਂ ਗਾਲਾਂ ਗੂਲਾਂ ਦਾ ਖਤਮ ਹੋ ਜਾਂਦਾ ਸਿਸਟਮ, ਵੀ ਕੋਈ ਗਾਲਾਂ ਕੱਢੀ ਜਾਵੇ, ਕੋਈ ਕੁਛ ਕਰੀ ਜਾਵੇ, ਕੋਈ ਮਤਲਬ ਨਹੀਂ ਰਹਿ ਜਾਂਦਾ ਇਹਨਾਂ ਨੂੰ, ਸਿਰਫ ਤੇ ਸਿਰਫ ਗਾਲਾਂ, ਮਤਲਬ ਪੈਸੇ ਹੋਣੇ ਚਾਹੀਦੇ ਸਿਰਫ। ਇਸ ਕਰਕੇ ਇਹੋ ਜਿਹੇ ਲੱਚਰਾਂ ਨੂੰ ਮੇਰੇ ਵੀਰ ਚੜਾਇਆ ਨਾ ਕਰੋ। ਤੇ ਇਹ ਕੁੱਲੜ ਪੀਜੇ ਵਾਲਿਆ, ਤੂੰ ਭਰਾ ਹੀ ਆ ਸਾਡਾ ਛੋਟਾ, ਸਿੱਖ ਸਰਦਾਰ ਆ, ਤੈਨੂੰ ਇਹ ਬੇਨਤੀ ਆ, ਵੀਡੀਓ ਬਣਾ, ਵਧੀਆ ਵੀਡੀਓ ਬਣਾ, ਲੋਕਾਂ ਦਾ ਮਨੋਰੰਜਨ ਕਰੋ, ਠੀਕ ਆ, ਟੈਲੈਂਟ ਦਿੱਤਾ ਹੈ, ਪਰ ਲੱਚਰਤਾ ਵਾਲੀਆਂ ਕੰਮ ਨਾ ਕਰ, ਨਾ ਲੱਚਰਤਾ ਵਾਲੇ ਕੰਮ ਕਰ, ਬਹੁਤ ਚੰਗੀ ਗੱਲ ਹੋਊਗੀ। ਇਹ ਬਾਅਦ ਦੇ ਵਿੱਚ ਤੁਸੀਂ ਲੋਕ ਕਹਿੰਦੇ ਆ ਸਾਡਾ ਮਰਨ ਨੂੰ ਦਿਲ ਕਰਦਾ, ਸਾਡਾ ਐਂ ਦਿਲ ਕਰਦਾ, ਮੇਰੇ ਘਰ ਵਾਲੀ ਮਰ ਜੂਗੀ। ਤੇ ਜਦੋਂ ਬਣਾਉਣੇ ਆ ਉਦੋਂ ਨਹੀਂ ਇਹ ਲੱਗਦਾ ਵੀ ਭੈਣ ਆ ਸਾਡਾ ਇਹ, ਵੀ ਜੇ ਕਿਸੇ ਕੋਲ ਜਾਵਲੀ ਵੀਡੀਓ ਤੇ ਫਿਰ ਕੀ ਬਣੂਗਾ? ਉਦੋਂ ਨਹੀਂ ਅਹਿਸਾਸ ਹੁੰਦਾ ਇਹ ਗੱਲ ਦਾ? ਹੱਦ ਹੋ ਗਈ ਯਾਰ, ਬਣਾਉਣੇ ਕਿਉਂ ਆ? ਤੂੰ ਕਹਿੰਦਾ ਕਿ ਮੇਰੇ ਘਰ ਵਾਲੀ ਆ, ਮੇਰੀ ਕਿਹੜਾ ਮਸ਼ੂਕ ਆ? ਤੂੰ ਇਹ ਗੱਲ ਕਹੀ ਹੈ ਵੀਡੀਓ 'ਚ ਵੀ ਮੇਰੀ ਘਰ ਵਾਲੀ ਆ, ਤੇ ਕੀ ਘਰ ਵਾਲੀ ਇੱਕ ਔਰਤ ਨਹੀਂ ਗੀ?
ਉਹ ਕੀ ਪੱਥਰ ਦਾ ਬੁੱਤ ਆ? ਉਹਦੀ ਕੋਈ ਇੱਜ਼ਤ ਨਹੀਂ ਗੀ? ਘਰ ਵਾਲੀ ਦੀਆਂ ਵੀਡੀਓ ਵਾਇਰਲ ਕਰ ਸਕਦਾ ਤੂੰ? ਤੈਨੂੰ ਕਿਸੇ ਕਾਨੂੰਨ ਨੇ ਹੱਕ ਦਿੱਤਾ ਹੈ? ਬਿਲਕੁਲ ਨਹੀਂ। ਤੂੰ ਘਰ ਵਾਲੀ ਦੀ ਵੀਡੀਓ ਵੀ ਵਾਇਰਲ ਨਹੀਂ ਜੇ ਕਰ ਸਕਦਾ, ਇਹ ਗੱਲ ਨੋਟ ਕਰ ਲੈ। ਆਪਣੇ ਆਪ ਨੂੰ ਸੰਭਾਲੋ। ਇਹ ਸਿੱਖ ਧਰਮ ਦੇ ਵਿੱਚ ਜੰਮੇ ਹੋ, ਸਿੱਖ ਧਰਮ ਦਾ ਪਹਿਲਾਂ ਹੀ ਤੁਹਾਡੇ ਵਰਗੇ ਬੇੜਾ ਗਰਕ ਕਰਨ ਦੇ ਤੁਲੇ ਆ, ਤੇ ਥੋੜਾ ਬਹੁਤਾ ਇਸ ਚੀਜ਼ ਤੇ ਕੰਟਰੋਲ ਕਰੋ। ਜੇ ਕੋਈ ਕਰਦਾ ਇਹਨਾਂ ਨੂੰ ਰੋਕੋ, ਇਹ ਬੇਨਤੀਆਂ ਪ੍ਰਵਾਨ ਕਰੋ। ਇਹ ਸਿੱਖੀਆਂ ਨਾ, ਇਹ ਸਿੱਖ ਧਰਮ ਬੜਾ ਔਖਾ, ਇਹ ਤੂੰਬੇ ਦੀ ਤਾਰ ਤੋਂ ਸ਼ੁਰੂ ਹੋ ਕੇ ਤੇ ਖੰਡੇ ਦੀ ਧਾਰ ਤੇ ਜਾ ਕੇ ਸੰਪੂਰਨ ਹੋਇਆ ਏ। ਇਹ ਸਿੱਖ ਧਰਮ ਇਦਾਂ ਨਹੀਂ ਇਹ ਵੀ ਐਂ ਹੀ ਮਿਲ ਗਿਆ, ਥਾਲੀ 'ਚ ਪਰੋਸ ਕੇ ਮਿਲ ਗਿਆ। ਇਸ ਹਰ ਹਰ ਇੱਕ ਦੀ ਧਰਤੀ ਜਿਹੜੀ ਪੰਜਾਬ ਦੀ ਧਰਤੀ ਆ ਨਾ, ਇੱਥੇ ਖੂਨ ਦੇ ਹਰ ਇੱਕ ਜਰਰੇ ਵਿੱਚ ਖੂਨ, ਸਿੰਘਾਂ ਦਾ ਖੂਨ ਇੱਥੇ ਲੱਗਾ ਵਿਆ। ਇਹ ਖੂਨ ਦੇ ਵਿੱਚ ਗੁੰਨੀ ਹੋਈ ਧਰਤੀ ਆ ਪੰਜਾਬ ਦੀ। ਇਸ ਸਿੱਖੀ ਨੂੰ ਬਰਕਰਾਰ ਰੱਖਣ ਵਾਸਤੇ, ਇਹ ਦਮਾਲਿਆਂ ਨੂੰ, ਇਹਨਾਂ ਪੱਗਾਂ ਨੂੰ ਬਰਕਰਾਰ ਰੱਖਣ ਵਾਸਤੇ, ਇਹਨਾਂ ਦੀ ਸ਼ਾਨ ਨੂੰ, ਬਾਨ ਨੂੰ ਰੱਖਣ ਵਾਸਤੇ ਇੰਨੇ ਬਲੀਦਾਨ ਦਿੱਤੇ ਸਿੰਘਾਂ ਨੇ। ਅੱਜ ਸਾਡੇ ਵਰਗੇ, ਤੁਹਾਡੇ ਵਰਗੇ ਉੱਠ ਕੇ ਇਸ ਪੱਗ ਦੀ ਨੂੰ, ਇਸ ਪੱਗ ਨੂੰ ਇੱਕ ਕੱਪੜਾ ਸਮਝ ਕੇ ਮਾਮੂਲੀ ਤੇ ਇਹਦੀ ਬੇਇੱਜ਼ਤੀ ਕਰਦੇ ਆ, ਲੋਕਾਂ ਸਾਹਮਣੇ ਨੰਗੇਜ ਵਿਖਾਉਂਦੇ ਆ ਤੇ ਆਪ ਤਮਾਸ਼ਾ ਬਣਦੇ ਆ ਤੇ ਲੋਕ ਹੱਸਦੇ ਆ ਕਿ ਯਾਰ ਸਿੱਖ ਇਹੋ ਜਿਹੇ ਹੋਣਗੇ। ਇਹ ਤੁਸੀਂ ਆਪਣਾ ਨਹੀਂ ਕਰਦੇ ਨੁਕਸਾਨ, ਇਹ ਤੁਸੀਂ ਹੋਰ ਸਿੱਖਾਂ ਦਾ ਨੁਕਸਾਨ ਵੀ ਕਰਦੇ ਆ, ਕਿਉਂਕਿ ਇੱਕ ਸਿੱਖ ਦੀ ਵਜ੍ਹਾ ਨਾਲ ਅਨੇਕਾਂ ਸਿੱਖਾਂ ਨੂੰ ਲੋਕ ਇਸ ਨਜ਼ਰ ਨਾਲ ਵੇਖਦੇ ਆ। ਬੇਨਤੀਆਂ ਪ੍ਰਵਾਨ ਕਰਿਓ। ਤੇ ਮੰਗੂ ਮੱਠ, ਜੇ ਤੂੰ ਸੱਚਾ ਏ, ਮੰਗੂ ਮੱਠ, ਜੇ ਤੂੰ ਸੱਚਾ ਏ ਰਮਨਦੀਪ, ਤੇ ਇਹ ਤੂੰ ਜਨਤਕ ਕਰ ਵੀ ਤੇਰੇ ਤੇ ਇਹ ਇਲਜ਼ਾਮ ਲੱਗ ਰਿਹਾ ਏ, ਇਹ ਤੇਰੇ ਤੇ ਨਹੀਂ, ਤੇਰੇ ਬਾਣੇ ਤੇ ਇਲਜ਼ਾਮ ਲੱਗ ਰਿਹਾ ਏ ਕਿ ਤੂੰ ਉਦੋਂ ਪੰਜਾਹ ਹਜ਼ਾਰ ਰੁਪਈਆ ਮੰਗਿਆ ਏ। ਤੇ ਇਹ ਚੀਜ਼ ਤੂੰ ਜਨਤਕ ਕਰ ਤੇ ਇਸ ਚੀਜ਼ ਨੂੰ ਸੰਗਤ ਸਾਹਮਣੇ ਲੈ ਕੇ ਆ। ਇਹ ਬੜੀ ਵੱਡੀ ਗੱਲ ਆ। ਵਾਰ-ਵਾਰ ਤੈਨੂੰ ਉਹ ਬੰਦਾ ਟਾਰਗੇਟ ਕਰ ਰਿਹਾ, ਤੇਰੀ ਵੀਡੀਓ ਪਾਈ ਆ, ਮੈਂ ਸੁਬਾਹ ਦੇਖੀ ਵੀਡੀਓ, ਉਹਦੇ ਵਿੱਚ ਉਹ ਕਹੀ ਜਾ ਰਿਹਾ ਕਿ ਆਹ ਬੰਦਾ ਗੋਲ ਪਰਨੇ ਵਾਲਾ। ਜਿਹੜੀ ਬਹੁਤ ਸ਼ਰਮ ਦੀ ਗੱਲ ਆ, ਬਹੁਤ ਸ਼ਰਮ ਦੀ ਗੱਲ ਆ ਮੇਰਾ ਵੀਰ। ਤੇ ਆਪਣਾ ਭਾਈ ਸ਼ਹੀਦੀ ਦਿਹਾੜੇ ਚੱਲਦੇ ਆ ਤੇ ਗੁਰੂ ਮਹਾਰਾਜ ਦਾ ਨਾਂ ਲਓ ਤੇ ਇਹਨਾਂ ਗੱਲਾਂ 'ਚ ਨਾ ਪਾਓ, ਇਹਨਾਂ ਕੰਟਰੋਵਰਸੀਆਂ 'ਚ ਕੁਝ ਨਹੀਂ ਰੱਖਿਆ। ਤੇ ਕੁੱਲੜ ਪੀਜੇ ਵਾਲਿਆ, ਤੇਰੇ ਘਰ ਵਾਲੀ ਇੱਕ ਪੰਜਾਬ ਦੀ ਧੀ ਵੀ ਆ, ਠੀਕ ਆ, ਤੇ ਸਾਡੀ ਤਾਂ ਬੱਚੀ ਆ। ਤੇ ਭਰਾਵਾ ਉਹ ਇਹਨਾਂ ਬੱਚੀਆਂ ਨੂੰ ਅਸੀਂ ਨਹੀਂ ਚਾਹੁੰਦੇ ਵੀ ਇਹਨਾਂ ਦਾ ਨੰਗੇਜ ਪੂਰੀ ਦੁਨੀਆ ਦੇਖੇ, ਅਸੀਂ ਨਹੀਂ ਚਾਹੁੰਦੇਗੇ। ਇਸ ਕਰਕੇ ਵੀਡੀਓ ਬਣਾਓ, ਵਧੀਆ ਬਣਾਓ, ਜਿਹੜੀਆਂ ਪਰਿਵਾਰਾਂ 'ਚ ਬੈਠ ਕੇ ਵੇਖੀਆਂ ਜਾਣ, ਲੋਕਾਂ ਨੂੰ ਚੰਗੀਆਂ ਲੱਗਣ, ਬਸ ਠੀਕ ਠਾਕ ਆ, ਸਾਨੂੰ ਕੀ ਆਪੱਤੀ ਕਿਸੇ ਤੇ। ਪਰ ਜਿੱਥੇ ਸਾਨੂੰ ਲੱਗਿਆ ਕਿ ਪੱਗ ਦੀ ਗੱਲ ਆ, ਤੇਰੇ ਤੇ ਬੋਲਾਂਗੇ ਵੀ, ਵੀਡੀਓ ਵੀ ਪਾਵਾਂਗੇ ਤੇ ਤੈਨੂੰ ਮਿਲਾਂਗੇ ਵੀ, ਐਸੀ ਗੱਲ ਨਹੀਂ ਹੈਗੀ। ਤੇ ਕਰਿਓ ਪ੍ਰਵਾਨ ਬੇਨਤੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਫਤਿਹ।